ਪਿੰਡ ਚੈਨਾ ਦੇ ਵਿੱਚ ਖੜੇ ਆ। ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਇਹ ਗੱਲਾਂ ਬੜੀਆਂ ਸੁਣੀਆਂ ਸੀ। ਸੰਤ ਰਾਮ ਉਦਾਸੀ ਦੀਆਂ ਇਹ ਕਵਿਤਾਵਾਂ ਨੇ ਤੇ CM Bhagwant Mann ਹੈ ਜਿਹੜੇ ਸਟੇਜ ਤੋਂ ਇਹ ਜਿਹੜੀਆਂ ਕਵਿਤਾਵਾਂ, ਜਿਹੜੀਆਂ ਇਹ ਲਾਈਨਾਂ ਸੁਣਾਉਂਦੇ ਹੁੰਦੇ ਸੀ ਤੇ ਲੋਕ ਇਹਨਾਂ ਲਾਈਨਾਂ ਨੂੰ ਸੁਣਨ ਦੇ ਲਈ ਬੜੇ ਉਤਾਵਲੇ ਹੁੰਦੇ ਸੀ। CM Bhagwant Mann ਦੀ ਜਿਹੜੀ ਸਟੇਜ ਤੇ ਜਦੋਂ ਇਹ ਲਾਈਨਾਂ ਚੱਲਦੀਆਂ ਸੀ ਤਾਂ ਲੋਕ ਬੜੀਆਂ ਤਾਲੀਆਂ ਲਾਉਂਦੇ ਸੀ, ਤਾਂ ਲੋਕ ਇਹਨਾਂ ਨੂੰ ਸੁਣਨ ਦੇ ਲਈ ਉੱਥੋਂ ਉਦੋਂ ਤੱਕ ਨਹੀਂ ਆਉਂਦੇ ਸੀ ਜਦੋਂ ਤੱਕ CM Bhagwant Mann stage ਤੋਂ ਨੀਚੇ ਨਹੀਂ ਉਤਰ ਜਾਂਦੇ ਸੀ। ਤਾਂ ਇਹਨਾਂ ਲਾਈਨਾਂ ਦਾ ਕਰਕੇ ਹੀ CM Bhagwant Mann ਨੂੰ ਲੋਕਾਂ ਨੇ ਅੱਜ ਜੋ CM Bhagwant Mann ਕੁਰਸੀ ਤੇ ਬੈਠੇ ਆ CM ਦੀ ਤੇ ਉਸੇ ਕੁਰਸੀ ਤੇ ਲੈ ਕੇ ਆਂਦਾ। ਅੱਜ ਜੋ ਦਾਸਤਾਂ ਅਸੀਂ ਤੁਹਾਨੂੰ ਸੁਣਾਉਣ ਲੱਗੇ ਆ, ਉਹ ਦਾਸਤਾਂ ਪਿੰਡ ਚੈਨਾ ਦੀ ਆ। ਅਨੇਕਾਂ ਤਰ੍ਹਾਂ ਦੀਆਂ ਯੋਜਨਾਵਾਂ ਆਉਂਦੀਆਂ ਨੇ। ਇੰਦਰਾ ਆਵਾਸ ਯੋਜਨਾ ਦੀ ਗੱਲ ਕਰੀਏ, PM Awas Yojana ਦੀ ਗੱਲ ਕਰੀਏ, ਤਾਂ ਬੜੀਆਂ ਅਨੇਕਾਂ ਹੀ ਜਿਹੜੀਆਂ ਸੁਵਿਧਾਵਾਂ ਆਉਂਦੀਆਂ ਨੇ ਇਹਨਾਂ ਗਰੀਬਾਂ ਦੇ ਘਰ ਬਣਾਉਣ ਦੇ ਲਈ, ਪਰ ਉਹ ਕਿੱਥੇ ਅਟਕ ਜਾਂਦੀਆਂ ਨੇ। ਗੱਲ ਅਸੀਂ ਪੰਜਾਬ ਸਰਕਾਰ ਦੀ ਕਰਦੇ ਹਾਂ। ਇਹ ਜੋ ਯੋਜਨਾਵਾਂ ਨੇ, ਇਹ ਸੈਂਟਰ ਸਰਕਾਰ ਦੀਆਂ ਨੇ। ਲੋਕ ਕਹਿੰਦੇ ਸੀ ਕਿ CM Bhagwant Mann stage ਤੋਂ ਇਹ ਗੱਲ ਕਹਿੰਦੇ ਆ ਕਿ 75 ਸਾਲ ਪਿਛਲੀਆਂ ਸਰਕਾਰਾਂ ਨੇ ਲੁੱਟਿਆ, ਪਰ 2 ਸਾਲ CM Bhagwant Mann ਦੀ ਸਰਕਾਰ ਬਣੀ ਨੂੰ ਹੋ ਗਏ ਆ, ਪਰ ਹਾਲਤ ਜਿਉਂ ਦੀ ਤਿਉਂ ਆ। ਜੋ ਸਰਕਾਰਾਂ ਵੱਲੋਂ ਐਲਾਨ ਕਰ ਦਿੱਤੇ ਜਾਂਦੇ ਆ ਯੋਜਨਾਵਾਂ ਦੇ, ਉਹ ਗਰੀਬਾਂ ਤੱਕ ਨਹੀਂ ਪਹੁੰਚਦੇ। ਤਾਂ ਅੱਜ ਜੋ ਦਾਸਤਾਂ ਸੁਣਾਉਂਦੇ ਹਾਂ ਅਸੀਂ ਤੁਹਾਨੂੰ, ਇੱਕ ਗਰੀਬ ਪਰਿਵਾਰ ਦੀ ਦਾਸਤਾਂ ਸੁਣਾਉਂਦੇ ਹਾਂ ਕਿ ਘਰ ਤੁਸੀਂ ਸਾਹਮਣੇ ਦੇਖ ਰਹੇ ਹੋ ਬਿਲਕੁਲ ਡਿੱਗਣ ਵਾਲਾ ਤੇ ਇੱਕ ਇੱਥੇ ਦਾ ਤੇ ਉਸ ਘਰ ਦੀਆਂ ਅਸੀਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਜੋ ਇੱਕ ਯੋਜਨਾ ਹੈਗੀ ਆ ਸੈਂਟਰ ਸਰਕਾਰ ਦੀ, ਉਹ ਯੋਜਨਾ ਆਈ ਹੋਈ ਆ ਤੇ ਲਿਸਟ ਦੇ ਵਿੱਚ ਨਾਮ ਵੀ ਆ। ਇਹ ਲਿਸਟ ਉਹਨਾਂ ਕੋਲ BDO ਦਫ਼ਤਰ ਚੋਂ ਮਿਲੀ ਹੈ ਤੇ ਲਿਆਂਦੀ ਹੋਈ ਨੂੰ ਘੱਟੋ ਘੱਟ 6 ਤੋਂ 7 ਮਹੀਨੇ ਹੋ ਗਏ ਉਹਨਾਂ ਦੇ ਹੱਥ ਦੇ ਵਿੱਚ ਲਿਸਟ ਆਏ ਤੇ ਇਸ ਵੀਰ ਦਾ ਨਾਮ ਵੀ ਆਇਆ ਹੋਇਆ ਉਸ ਲਿਸਟ ਦੇ ਵਿੱਚ। ਪਰ ਉਹ ਜਿਹੜਾ ਸਰਕਾਰੀ ਪੈਸਾ ਜ਼ਰੂਰ ਆ ਗਿਆ ਉਹਨਾਂ ਅਫਸਰਾਂ ਦੇ ਕੋਲ, ਉਹਨਾਂ ਮਹਿਕਮਿਆਂ ਦੇ ਕੋਲ। ਹੋ ਸਕਦਾ ਇਹ ਲਿਸਟ ਪਹਿਲਾਂ ਦੀ ਆਈ ਹੋਵੇ, ਬਣਿਆ ਪਹਿਲਾਂ ਦਾ ਹੋਵੇ, ਪੈਸਾ ਪਹਿਲਾਂ ਦਾ ਆਇਆ ਹੋਵੇ, ਪਰ ਉਹਨਾਂ ਲੋਕਾਂ ਤੱਕ 7 ਮਹੀਨੇ ਹੋ ਗਏ ਪਹੁੰਚੀ ਨੂੰ ਲਿਸਟ। ਫਿਰ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਫਿਰ ਵੀ ਪ੍ਰਸ਼ਾਸਨ ਆ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਉਦੋਂ ਜ਼ਰੂਰ ਸਰਕਾਰ ਤੇ ਪ੍ਰਸ਼ਾਸਨ ਗੋਂਗਲੂਆਂ ਤੇ ਮਿੱਟੀ ਝਾੜਨਗੇ ਜਦੋਂ ਇਸ ਕਮਰੇ ਦੇ ਅੰਦਰ ਉਹ ਪਰਿਵਾਰ ਦਾ ਜਿਹੜਾ ਜੀ ਹੈ ਆਪਣਾ ਜੀਵਨ ਬਸਰ ਕਰ ਰਿਹਾ, ਤਾਂ ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ, ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ। ਉਦੋਂ ਇਹ ਸਰਕਾਰਾਂ ਵੀ ਗੋਂਗਲੂਆਂ ਤੋਂ ਮਿੱਟੀ ਝਾੜਦੀਆਂ ਨੇ ਤੇ ਪ੍ਰਸ਼ਾਸਨ ਵੀ ਗੋਂਗਲੂਆਂ ਤੋਂ ਮਿੱਟੀ ਝਾੜਦਾ, ਇਹਨਾਂ ਦੀਆਂ ਵੋਟਾਂ ਬਟੋਰਨ ਵੇਲੇ ਜ਼ਰੂਰ ਪਹੁੰਚਦਾ। ਪਰ ਅਸੀਂ ਜੋ ਅੱਜ ਜੋ ਦਾਸਤਾਂ ਇਹ ਸੁਣਾਉਂਦੇ ਹਾਂ, ਤੁਹਾਨੂੰ ਇੱਕ ਇੱਕ ਤਸਵੀਰ ਦਿਖਾਵਾਂਗੇ, ਤਾਂ ਤੁਸੀਂ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ, CM Bhagwant Mann ਤੱਕ ਜ਼ਰੂਰ ਪਹੁੰਚਾਇਓ, ਜਿਹੜਾ ਆਏ ਦਿਨ ਕਹਿੰਦਾ ਸਟੇਜਾਂ ਤੋਂ ਕਿ ਸਾਡੀ ਸਰਕਾਰ ਇਮਾਨਦਾਰ ਆ। ਇਹ ਗੱਲ ਅਸੀਂ ਨਹੀਂ, ਇਹ ਗੱਲ ਉਹਨਾਂ ਗਰੀਬ ਲੋਕਾਂ ਦੀ ਦਾਸਤਾਂ ਬਿਆਨ ਕਰਦੀ ਆ। ਤਾਂ ਸਾਨੂੰ ਇਹ CM Bhagwant Mann ਨੂੰ ਸਵਾਲ ਕਰਨ ਨੂੰ ਮਜਬੂਰ ਕਰ ਦਿੰਦੀ ਆ, ਜੋ ਹਰ ਇੱਕ ਰੈਲੀ ਤੇ ਕਹਿੰਦੇ ਨੇ ਕਿ ਸਾਡੀ ਅਫਸਰਸ਼ਾਹੀ ਇੰਨੀ ਕਿ ਇਮਾਨਦਾਰ ਹੈ ਕਿ ਘਰਾਂ 'ਚ ਜਾ ਜਾ ਕੇ ਕੰਮ ਕਰਦੀ ਹੈ। ਪਰ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ, CM Bhagwant Mann ਤੱਕ ਜ਼ਰੂਰ ਪਹੁੰਚਾਇਓ। ਇਸ ਗਰੀਬ ਇਨਸਾਨ ਦਾ ਵਾਸਤਾ ਤੁਹਾਨੂੰ, ਇਸ ਗਰੀਬ ਵੀਰ ਦਾ ਵਾਸਤਾ ਤੁਹਾਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ, ਸੁੱਤੇ ਪਏ ਜਿਹੜਾ ਪ੍ਰਸ਼ਾਸਨ ਸੁੱਤਾ ਪਿਆ ਉਸ ਨੂੰ ਜਗਾਉਣ ਦੇ ਲਈ ਤੁਸੀਂ ਇੱਕ ਕੰਮ ਕਰਿਓ ਕਿ CM Bhagwant Mann ਤੱਕ ਇਹ ਖਬਰ ਨੂੰ ਜ਼ਰੂਰ ਪਹੁੰਚਾਇਓ। ਅਸੀਂ ਕੋਈ ਅਕਾਊਂਟ ਨਹੀਂ ਦੇ ਰਹੇ, ਕੋਈ ਇਸ ਵੀਰ ਦਾ ਤੁਹਾਨੂੰ ਖਾਤਾ ਨਹੀਂ, ਨੰਬਰ ਨਹੀਂ ਦੇ ਰਹੇ ਕਿ ਤੁਸੀਂ ਉਸ ਦੇ ਵਿੱਚ ਪੈਸੇ ਪਾਉਣੇ ਆ। ਸਿਰਫ ਖਬਰ ਨੂੰ ਸ਼ੇਅਰ ਕਰਨਾ ਤੁਸੀਂ, ਤਾਂ ਤੁਹਾਡੀ ਖਬਰ ਸ਼ੇਅਰ ਕੀਤੀ ਦੇ ਨਾਲ ਹੀ ਇਸ ਵੀਰ ਦਾ ਘਰ ਪੈ ਜਾਣਾ। ਕਿ ਸਾਡੇ ਹੱਥ ਦੇ ਵਿੱਚ ਲਿਸਟ ਹੈ, ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਤੇ ਅਸੀਂ ਤੁਹਾਨੂੰ ਉਸ ਘਰ ਦੀਆਂ ਤਸਵੀਰਾਂ ਦਿਖਾਉਂਦੇ ਆ। ਤਾਂ ਅੰਦਰ ਵੀ ਲੈ ਕੇ ਚੱਲਦੇ ਹਾਂ ਅਸੀਂ ਤੁਹਾਨੂੰ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਅੰਦਰ ਜ਼ਰੂਰ ਆ ਜਾਵੇ। ਤਾਂ ਅਸੀਂ ਆਉਂਦੇ ਹਾਂ ਤਾਂ ਤਸਵੀਰਾਂ ਦੇ ਵਿੱਚ ਦੇਖੋ ਕਿ ਆ ਦਾਸਤਾ ਦੇਖੋ ਇਸ ਗਰੀਬ ਇਨਸਾਨ ਦੀ, ਇਸ ਗਰੀਬ ਵੀਰ ਦੀ, ਕੱਲਾ ਜੋ ਪਰਿਵਾਰ ਦੇ ਵਿੱਚ ਰਹਿ ਰਿਹਾ ਤੇ ਆਪਣਾ ਜੀਵਨ ਬਸਨ ਕਿਵੇਂ ਕਰ ਰਿਹਾ। ਅਨੇਕਾਂ ਤਰ੍ਹਾਂ ਦੀਆਂ ਯੋਜਨਾਵਾਂ ਆਉਂਦੀਆਂ ਨੇ, ਤਾਂ ਕਿੱਦਾਂ ਇਹਨਾਂ ਦੇ ਬੂਹੇ ਬਾਰੀਆਂ ਬਣੇ ਹੋਏ ਨੇ। ਤਾਂ ਦੇਖੋ ਤਸਵੀਰਾਂ ਦੇ ਵਿੱਚ ਦੇਖੋ, ਦੇਖੋ ਬਿਲਕੁਲ ਅਸੀਂ ਤੁਹਾਨੂੰ ਦਿਖਾਉਂਦੇ ਆ, ਇੱਕ ਇੱਕ ਚੀਜ਼ ਦਿਖਾਵਾਂਗੇ ਤਾਂ ਕਿਵੇਂ ਆਪਣਾ ਜੀਵਨ ਬਸਨ ਕਰਦੇ ਆ। ਇਹ ਲੋਕ ਨੇ, ਗਰੀਬ ਲੋਕ ਨੇ, ਉਹ ਮਿਹਨਤਕਸ਼ ਲੋਕ ਨੇ ਜਿਹੜੇ ਆਪਣੀ ਆਵਾਜ਼ ਨੂੰ ਇਹਨਾਂ ਸਰਕਾਰਾਂ ਤੱਕ ਨਹੀਂ ਪਹੁੰਚਾ ਸਕਦੇ। ਤਾਂ ਅਸੀਂ ਤੁਹਾਨੂੰ ਇਹ ਕਮਰੇ ਦੀਆਂ ਤਸਵੀਰਾਂ ਦਿਖਾਈਆਂ ਨੇ। ਅਨੇਕਾਂ ਤਰ੍ਹਾਂ ਦੀਆਂ ਯੋਜਨਾਵਾਂ ਆਉਂਦੀਆਂ ਨੇ ਪਰ ਇਹਨਾਂ ਗਰੀਬਾਂ ਲੋਕਾਂ ਤੱਕ ਨਹੀਂ ਪਹੁੰਚਦੀਆਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕਿਹੜਾ ਪਿੰਡ ਆ ਤੁਹਾਡਾ?
ਚਾਈਨਾ ਜੀ।
ਚੈਨਾ ਪਿੰਡ। ਕੀ ਨਾਮ ਹੈ ਬਾਈ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ। ਬਾਈ ਜੀ ਸਾਡੇ ਹੱਥ ਵਿੱਚ ਲਿਸਟ ਹੈ ਤੁਹਾਡੇ ਘਰ ਦੀ, ਤੁਸੀਂ ਪ੍ਰਸ਼ਾਸਨ ਤੱਕ ਗੱਲ ਕੀਤੀ, ਪਹੁੰਚਣ ਦੀ ਕੋਸ਼ਿਸ਼ ਕੀਤੀ?
ਹਾਂਜੀ। ਨਹੀਂ ਜੀ, ਪਹੁੰਚਿਆ ਗਿਆ ਹੁਣ, ਪਹੁੰਚੇ ਵੀ ਆਏ ਤੇ ਨਹੀਂ ਵੀ, ਉਹ ਕੁਝ ਸਾਡੀ ਗੱਲ ਹੀ ਨਹੀਂ ਸੁਣ ਰਿਹਾ। ਇੱਕ ਨਿਗਾਹ ਤੋਂ ਵੀ ਮੈਂ ਤਾਂ ਕਮਜ਼ੋਰ ਹਾਂ, ਦੱਸ ਮੈਂ ਕੀ ਕਰਾਂ।
ਠੀਕ ਹੈ। ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਹੋਊਗੀ ਜੀ 55 60 ਦੇ ਆਸੇ ਪਾਸੇ ਹੈ।
ਠੀਕ
ਹਾਂਜੀ, ਫਿਰ ਬਾਕੀ ਦਾ ਇਹ ਇੱਕ ਵਾਰੀ ਨਹੀਂ ਆਇਆ ਘਰ ਦੇ ਪਏ ਮੇਰੇ, ਤੀਜੀ ਵਾਰ ਆ ਗਏ, ਤੀਜੀ ਵਾਰ ਮੈਨੂੰ ਕੁਛ ਨਹੀਂ ਮਿਲਿਆ।
ਲਓ ਵੀਰ ਮੇਰਿਓ, ਤੀਜੀ ਵਾਰ ਪੈਸੇ ਆ ਗਏ ਆ ਜਿਹੜੇ।
ਭਕਾਈ ਜ਼ਰੂਰ ਕਰਾਈ ਆ, ਜੈਤੋ ਕੋਟ ਫਰੀਦਕੋਟ, ਫਰੀਦਕੋਟ ਤੋਂ ਫਿਰ ਜੈਤੋ, ਜੈਤੋ ਕੋਟ, ਐਂ ਭਕਾਈ ਕਰਿਆ, ਫਿਰ ਹਰ ਘਰੇ ਬਹਿ ਜਾ ਬਸ।
ਜੀ।
ਹਾਂਜੀ।
ਤੇ ਇਹ ਹਾਲਤ ਹੈ ਗਰੀਬਾਂ ਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ। ਤਿੰਨ ਵਾਰੀ ਇਹ ਪੈਸੇ ਆਏ ਆ ਘਰ ਦੇ ਵੀਰ ਦੇ, ਪਰ ਘਰ ਕਾਗਜ਼ਾਂ 'ਚ ਬਣ ਜਾਂਦਾ ਹੋਣਾ। ਬਣਨ ਦੀ ਕੋਸ਼ਿਸ਼ ਕਰ ਸਕਦੇ ਹੋ ਤੁਸੀਂ ਇੱਕ ਇੱਕ ਸ਼ੇਅਰ ਦੇ ਨਾਲ, ਜੇਕਰ ਇਹ ਖਬਰ ਨੂੰ CM Bhagwant Mann ਤੱਕ ਪਹੁੰਚਾਓ, ਕਿਉਂਕਿ ਸੱਤਾ ਦੇ ਵਿੱਚ ਆਈ ਨੂੰ 2 ਸਾਲ ਹੋ ਗਏ ਆ। ਇਮਾਨਦਾਰੀ ਦੇ ਬੋਰਡ ਲਾਏ ਜਾ ਰਹੇ ਆ, ਵੱਡੇ ਵੱਡੇ ਫਲੈਕਸ ਬੋਰਡ ਲਗਾਏ ਜਾ ਰਹੇ ਆ। CM Bhagwant Mann ਤੱਕ ਜ਼ਰੂਰ ਪਹੁੰਚਾਇਓ ਇਸ ਖਬਰ ਨੂੰ। ਤੁਹਾਡਾ ਇੱਕ ਇੱਕ ਸ਼ੇਅਰ ਇਸ ਗਰੀਬ ਦਾ ਘਰ ਆ ਜਿਹੜਾ, ਇਸ ਵੀਰ ਦਾ ਜਿਹੜਾ ਰਹਿੰਦੀ ਜ਼ਿੰਦਗੀ ਆ ਜਿਹੜੀ, ਜਿਹੜਾ ਰਹਿੰਦਾ ਹੋਇਆ ਜੀਵਨ ਬਸਰ ਕਰਨ ਦੇ ਵਿੱਚ ਆ, ਤੁਸੀਂ ਇਸ ਦੀ ਮਦਦ ਕਰ ਸਕਦੇ ਹੋ ਇੱਕ ਇੱਕ ਸ਼ੇਅਰ ਦੇ ਨਾਲ, ਕਿ CM Bhagwant Mann ਨੂੰ ਪਤਾ ਲੱਗ ਜਾਵੇ ਮੇਰੀ ਇਮਾਨਦਾਰ ਸਰਕਾਰ ਆ ਜਿਹੜੀ, ਕਿੰਨੀ ਕੁ ਇਮਾਨਦਾਰ ਸਰਕਾਰ ਆ। ਆਏ ਦਿਨ ਪੇਚਾ ਪਿਆ ਰਹਿੰਦਾ CM Bhagwant Mann ਦਾ ਨਰਿੰਦਰ ਮੋਦੀ ਦੇ ਨਾਲ, ਸੈਂਟਰ ਗਵਰਨਮੈਂਟ ਦੇ ਨਾਲ ਪੇਚਾ ਪਿਆ ਰਹਿੰਦਾ, ਪਰ ਜੋ ਸੁਵਿਧਾਵਾਂ ਸੈਂਟਰ ਗਵਰਨਮੈਂਟ ਵੱਲੋਂ ਦਿੱਤੀਆਂ ਜਾਂਦੀਆਂ, ਸਵਾਲ ਇੱਥੇ ਵੱਡਾ ਕਿ CM Bhagwant Mann ਜੀ, ਤੁਹਾਡੀ ਅਫਸਰਸ਼ਾਹੀ ਉਹਨਾਂ ਯੋਜਨਾਵਾਂ ਨੂੰ ਉਹਨਾਂ ਲੋਕਾਂ ਤੱਕ ਪੁੱਜਦਾ ਕਰਦੀ ਹੈ? ਇਹ ਤੁਹਾਡੇ ਲਈ ਸਵਾਲ ਹੈ ਤੇ ਤੁਹਾਡੀ ਅਫਸਰਸ਼ਾਹੀ ਤੇ ਵੀ ਸਵਾਲ ਹੈ। ਉਹ ਕਿਉਂ ਇਹਨਾਂ ਲੋਕਾਂ ਨਾਲ ਖਿਲਵਾੜ ਕਰਦੇ ਆ? ਜਿਹੜੀ ਅਫਸਰਸ਼ਾਹੀ ਦਾ ਤੁਸੀਂ ਆਏ ਦਿਨ ਸਟੇਜਾਂ ਤੋਂ ਐਲਾਨ ਕਰ ਦਿੰਦੇ ਹੋ ਕਿ ਸਾਡੀ ਅਫਸਰਸ਼ਾਹੀ ਇਮਾਨਦਾਰ ਹੈ, ਹੋਵੇਗੀ ਇਮਾਨਦਾਰੀ? ਕਿੱਥੇ ਆ ਇਮਾਨਦਾਰੀ? ਇਹ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਗਰੀਬ ਨੇ ਜਿਹੜੇ ਲੋਕ, ਉਹਨਾਂ ਦੀ ਜ਼ਿੰਦਗੀ ਬਦਤਰ ਹੁੰਦੀ ਜਾ ਰਹੀ ਹੈ ਦਿਨ ਬਾ ਦਿਨ। ਉਹਨਾਂ ਦੀ ਜਿਹੜੀ ਜ਼ਿੰਦਗੀ ਦੇ ਆਏ ਦਿਨ ਆ ਜਿਹੜੇ ਪਲ ਪਲ ਘੁੱਟ ਘੁੱਟ ਕੇ ਮਰ ਰਹੇ ਆ। ਤਾਂ ਇਹ ਵੋਟਾਂ ਬਟੋਰਨ ਵੇਲੇ ਯਾਦ ਆਉਂਦੇ ਆ ਤੁਹਾਨੂੰ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ, ਪਰ ਤੁਸੀਂ ਇਹਨਾਂ ਲੋਕਾਂ ਦੀ ਸਾਰ ਕਦੋਂ ਲਓਗੇ? ਇਹਨਾਂ ਲੋਕਾਂ ਨੇ ਤੁਹਾਨੂੰ ਬੜੇ ਹੀ ਮਾਣ ਨਾਲ ਵੋਟਾਂ ਪਾਈਆਂ ਸੀ। ਤਾਂ ਇਹ ਉਹੀ ਲੋਕ ਆ ਜਿਨ੍ਹਾਂ ਨੂੰ ਤੁਸੀਂ ਭਮੱਕੜ ਕਹਿੰਦੇ ਸੀ ਤੇ ਆਪਣੇ ਖਰਚੇ ਕਰ ਕਰਕੇ ਰੈਲੀਆਂ ਤੇ ਜਾਂਦੇ ਸੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ?
ਚੈਨਾ ਜੀ।
ਇਹ ਬਾਪੂ ਤੁਹਾਡੇ ਪਿੰਡ?
ਹਾਂਜੀ ਹਾਂਜੀ, ਸਾਡੇ ਪਿੰਡ ਦਾ ਮਜ਼ਦੂਰ ਹੀ ਹੈ ਬੰਦਾ ਜੀ।
ਤੇ ਇਹ ਵੀਰ ਕਦੋਂ ਕੁ ਦਾ ਇਹ ਬਾਈ ਦਾ ਘਰ ਆ ਜਿਹੜਾ ਇਸ ਤੱਕ ਹਾਲਤ ਹੈ?
ਇਹ ਤਾਂ ਬਹੁਤ ਚਿਰ ਹੋ ਗਿਆ ਜੀ, ਮੇਰੇ ਹਿਸਾਬ ਨਾਲ 15 ਸਾਲ ਤਾਂ ਸਾਨੂੰ ਹੋ ਗਏ ਜੀ ਨੂੰ ਇਸ ਹਾਲਾਤਾਂ ਦੇ ਨੂੰ।
ਤੇ ਵੀਰ ਇਹ ਲਿਸਟ ਆਈ ਹੈ ਵੀਰ ਬਾਪੂ ਦੀ ਜਿਹੜੀ ਆਈ ਹੋਈ ਹੈ ਲਿਸਟ ਇਸ ਦੀ, ਤੇ ਗੱਲ ਕਰੀਏ ਆਪਾਂ ਵੀ 6 ਤੋਂ 7 ਮਹੀਨੇ ਤਾਂ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਦੂਜੇ ਵੀਰ ਵੱਲੋਂ ਕਿ ਵੀ ਲਿਸਟ ਆਈ ਹੈ ਜਿਹੜੀ ਉਹਨਾਂ ਕੋਲ ਹੋ ਗਏ ਆ, ਉਸ ਤੋਂ ਪਹਿਲਾਂ ਦੀ ਲਿਸਟ ਕਹਿ ਸਕਦੇ ਆਈ ਹੈ। ਕਿੰਨੇ ਕੁ ਹੋਰ ਵੀ ਘਰ ਹੈਗੇ ਇਹਦੇ ਚ? 7 ਘਰਾਂ ਦੀ ਲਿਸਟ ਹੈ ਜਿਹੜੀ, 7 ਘਰਾਂ ਦਾ ਨਾਮ ਹੈ ਜਿਹੜਾ ਵਿੱਚ ਹੈਗਾ ਸ਼ਾਮਲ।
ਇਹਨਾਂ ਮੰਗਾਂ ਮਸਲਿਆਂ ਨੂੰ ਲੈ ਕੇ ਸਾਡਾ ਖੇਤ ਮਜ਼ਦੂਰ ਯੂਨੀਅਨ ਦਾ ਧਰਨਾ ਚੱਲਿਆ ਜੀ 3 ਦਿਨ ਲਗਾਤਾਰ, ਹੁਣ ਸਮਾਪਤ ਹੋ ਕੇ ਹਟਿਆ ਜੀ।
ਹੂੰ
ਇਹੀ ਮੰਗਾਂ ਉਹਦੇ ਵਿੱਚ ਹੈ ਜੀ। ਮਗਰੋਂ ਮੁਆਵਜ਼ੇ ਦੇਣ ਦਾ ਸਰਕਾਰ ਨੂੰ ਕਹਿੰਦੇ ਜੀ ਕੀ ਫਾਇਦਾ ਜੀ, ਜਿਉਂਦੇ ਬੰਦੇ ਦੀ ਕਦਰ ਨਹੀਂ ਕਰਦੇ ਤੁਸੀਂ, ਮਗਰੋਂ ਕੀ ਫਾਇਦਾ ਫਿਰ?
ਹੂੰ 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 ਜਦੋਂ ਲੋਕ ਜਦੋਂ ਇਹ ਚੀਜ਼ਾਂ ਉੱਪਰ ਡਿੱਗ ਪੈਂਦੀਆਂ ਨੇ ਤੇ ਇਨਸਾਨ ਦੁਨੀਆ ਤੋਂ ਚਲਾ ਜਾਂਦਾ।
ਮਗਰੋਂ ਕੁਰਸੀਆਂ ਮਾਰਦੇ ਆ, ਫਿਰ ਪੈਸੇ ਦੇਣ ਦਾ ਵੀ ਕੋਈ ਫਾਇਦਾ ਨਹੀਂ ਜੀ।
ਤੇ ਤਾਂ ਜੀ
ਇਹ ਮਜ਼ਦੂਰ ਇੱਥੇ ਹੀ ਪੈਂਦਾ ਜੀ। ਹਾਲਾਤ ਵੇਖੋ ਇਹਦੇ।
ਹੂੰ
ਇਹ ਸਾਡੇ ਹੁਣ ਮੰਗ ਪੱਤਰ ਬਣਿਆ ਜੀ, ਸਾਰੀਆਂ BDO ਸਾਹਿਬ ਦੇ ਧਿਆਨ 'ਚ ਇਹ ਗੱਲਾਂ। ਹੁਣ ਮੈਨੇ ਕਿੰਨਾ ਕੁ ਐਕਸ਼ਨ ਕਰਦੇ BDO ਸਾਹਿਬ ਇੱਥੇ?
ਹੂੰ ਠੀਕ ਹੈ। ਤੇ ਇਹ ਜਿਹੜੀਆਂ ਮੰਗਾਂ ਤੁਸੀਂ ਵੀ ਦਿੱਤੀਆਂ ਹੋਈਆਂ, ਪਰ ਸਰਕਾਰ ਵੱਲੋਂ ਇਹ ਚੀਜ਼ਾਂ ਆਲਰੇਡੀ ਆਈਆਂ ਹੋਈਆਂ ਨੇ।
ਆਹ ਤਾਂ ਬਾਈ ਜੀ ਲਿਸਟ ਆਈ ਪਈ ਹੈ, ਇਹ ਤਾਂ ਕਿਸੇ ਦੇ ਮੰਨ ਕੇ ਚੱਲੋ ਭੁਲੇਖਾ ਹੀ ਨਹੀਂ ਕਿਸੇ ਚੀਜ਼ ਦਾ। ਤੇ ਫਿਰ ਦੱਸੋ ਜੇ ਸਰਕਾਰ ਨੇ ਪਾਸ ਕਰਤੇ ਤੇ ਪੈਸਾ ਗਿਆ ਕਿੱਧਰ ਜੀ?
ਬਿਲਕੁਲ। ਕਿੱਧਰ?
ਹਾਂਜੀ, ਪਹੁੰਚਦੇ ਇਹਨਾਂ ਤੱਕ ਕਰਦਾ ਹੀ ਕੋਈ ਨਹੀਂ ਜੀ।
ਹੂੰ
ਉੱਥੇ ਜਿਹੜੇ ਨੂੰ ਮਾੜੀ ਕੁਰਸੀ ਮਿਲ ਜਾਂਦੀ, ਭਾਵੇਂ 5000 ਦੀ ਤਨਖਾਹ ਹੈ, ਭਲਾ 50,000 ਵਾਲਾ, ਉਹ ਭਗਵੰਤ ਮਾਨ ਬਣਿਆ ਬੈਠਾ ਜੀ ਉੱਥੇ।
ਜੀ।
ਕੋਈ ਪਰਵਾਹ ਨਹੀਂ ਉਹਨਾਂ ਨੂੰ। ਅਸੀਂ 3 ਦਿਨ ਉੱਥੇ ਰਹਿ ਕੇ ਆਏ ਹਾਂ, ਬਿਮਾਰ ਹੋਏ ਪਏ ਆ ਜੀ ਉੱਥੋਂ, ਬੁੜੀਆਂ ਵੀ ਸਾਡੀਆਂ ਬਿਮਾਰ ਹੋ ਗਈਆਂ ਉੱਥੇ।
ਹੂੰ
ਕਿਸੇ ਨੂੰ ਕੋਈ ਪਰਵਾਹ ਨਹੀਂ। ਹਜੇ ਕਈਆਂ ਪਿੰਡਾਂ 'ਚ ਕੰਮ ਦੇਤਾ, ਕਈਆਂ 'ਚ ਫੇਰ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦੇ, ਅੱਜ ਚਲਾਵਾਂ ਕੱਲ੍ਹ ਚਲਾਵਾਂ। ਕਈ ਤਾਂ ਕਹਿੰਦੇ ਕੰਮ ਖਤਮ ਹੀ ਹੋ ਗਿਆ।
ਹੂੰ
ਖਤਮ ਹੋਇਆ ਕਿੱਥੇ ਜੀ? ਉਹ ਸਰਕਾਰ 100 ਦਿਨ ਦੀ ਗਰੰਟੀ ਕਰਦੀ ਹੈ ਜੀ, ਤੇ ਕੰਮ ਮਿਲਦਾ ਕਿਉਂ ਨਹੀਂ ਫਿਰ?
ਹੂੰ
ਸਰਕਾਰ ਤਾਂ ਪੈਸਾ ਸਾਡਾ ਰੱਖੀ ਬੈਠੀ ਹੈ ਜੀ, ਇਹਨਾਂ ਨੇ ਪੈਸਾ ਕਿੱਥੇ ਲੈ ਕੇ ਜਾਣਾ ਜੀ ਸਾਡਾ ਫਿਰ?
ਹੂੰ
ਗੱਲਾਂ ਦੇ ਵਿੱਚ ਮੁਲਾਜ਼ਮ ਹੀ ਇਹੋ ਜਿਹੇ ਆ ਜੀ ਜਿਹੜੇ ਲੋਕਾਂ ਤੱਕ ਚੀਜ਼ ਪਹੁੰਚਣ ਹੀ ਨਹੀਂ ਦਿੰਦੇ। ਆਹ ਵੇਖ ਲਓ ਲਿਸਟ ਤੁਹਾਡੇ ਸਾਹਮਣੇ ਹੈ, ਕਿੰਨੇ ਘਰ ਆ ਜੀ ਇਹ।
ਤੀਜੀ ਚੌਥੀ ਵਾਰ ਆਏ ਵੀ ਪਏ, ਤੀਜੀ ਵਾਰ ਮੇਰੇ ਕੋਲ। ਇਹ ਜੀ ਗੱਲ ਨਹੀਂ ਵੀ ਨਾ ਆਇਓ ਨਾ ਆਇਆ, ਜਿਵੇਂ ਹੁਣ ਨਾ ਚੱਲਦਾ ਨਾ ਐਂ ਚੱਲੀ ਜਾਂਦਾ। ਬਾਹਰ ਖਾਣ ਵਾਲੇ ਵਿੱਚੋਂ ਖਾਈ ਜਾਂਦੇ, ਜਿਹੜਾ ਕੋਈ ਨਾਲ ਦੇ ਸਰਪੰਚ ਜਾਂ ਕੋਈ ਵੀ, ਚੱਲ ਯਾਰ ਫਰੀਦਕੋਟ ਚੱਲ ਗਏ, ਕੋਟ ਚੱਲ ਗਏ, ਜੈਤੋ ਚੱਲ ਗਏ, ਐਂ ਤੋਰੀ ਫਿਰਦੇ।
ਹੂੰ
ਮੈਂ ਕਿ ਕਿੱਡੀ ਕੁ ਪੂੰਜੀ, ਚਾਹ ਪਾਣੀ ਵੀ ਅਗਲੇ ਨੂੰ ਪਿਆਉਣਾ ਪੈਂਦਾ ਸੀਗਾ।
ਹੂੰ
ਹੁਣ ਮੈਂ ਗਰੀਬ ਸੀ, ਮੈਂ ਇੱਥੋਂ ਫਿਰ ਸਰਪੰਚ ਕਹਿੰਦਾ ਵੀ ਦੂਰੀ ਤੂੰ ਘਰੇ ਬਹਿ ਜਾ ਚੁੱਪ ਕਰਕੇ।
ਸਰਪੰਚ ਨੇ ਕੋਸ਼ਿਸ਼ ਕੀਤੀ ਵਿਚਾਰੇ ਨੇ ਤੁਹਾਡੇ ਨਾਲ ਪਹੁੰਚ ਕੀਤੀ।
ਹਾਂ, ਨਹੀਂ ਸਰਪੰਚ ਨੇ ਵੀ ਕੀਤੀ ਸੀ, ਪਰ ਨਹੀਂ ਉਦੋਂ ਜਦੋਂ ਅਖੀਰ ਤੇ ਉਹ ਆਂਹਦਾ ਵੀ ਬਹਿ ਜਾ ਘਰੇ ਆਪਦੇ। ਇਹ ਨਹੀਂ ਪਤਾ ਕੌਣ ਖਾ ਗਿਆ ਕੌਣ ਨਹੀਂ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਠੀਕ ਹੈ ਜੀ।
ਇਹੋ ਜਿਹੇ ਨਾ ਅਨੇਕਾਂ ਹੀ ਘਰ ਆ ਜੀ ਪੂਰੇ ਪੰਜਾਬ 'ਚ, ਤੁਸੀਂ ਜੇ ਭਾਲੋਗੇ ਤੁਹਾਨੂੰ ਮਿਲ ਜਾਣਗੇ, ਅਨੇਕਾਂ ਹੀ ਸੈਂਕੜਿਆਂ ਦੀ ਗਿਣਤੀ 'ਚ ਮਿਲ ਜਾਣਗੇ।
ਹੂੰ
ਜਿਹੜੇ ਕੁਛ ਕੁ ਤਾਂ ਮਰ ਗਏ ਡਿੱਗ ਕੇ ਉੱਤੇ ਜੋ ਮਕਾਨ ਡਿੱਗ ਗਏ, ਕੁਛ ਕੁ ਮਰਨ ਦਿਹਾੜੇ ਆ ਜੀ। ਆਹ ਤੁਸੀਂ ਹਾਲਾਤ ਵੇਖ ਲਓ।
ਹੂੰ
ਇਹ ਕਿੰਨਾ ਕੁ ਚਿਰ ਚੱਲੂਗਾ?
ਆਹ ਰੱਬ ਦਾ ਕੀ ਪਤਾ ਕਦੋਂ ਚੱਲ
ਇਹ 2 ਦਿਨਾਂ ਦਾ ਮੀਂਹ ਨਹੀਂ ਚੱਲਦਾ ਜੀ, ਇਹ ਮਜ਼ਦੂਰ ਇੱਥੇ ਹੀ ਪੈਂਦਾ।
ਜੀ।
ਝੂਠ ਨਹੀਂ
ਫਿਰ ਮਗਰੋਂ ਕੀ ਫਾਇਦਾ ਜੀ?
ਜੀ।
ਆਪੇ ਦੱਸ ਦਿੰਦਾ।
ਮਗਰੋਂ ਕੋਈ ਫਾਇਦਾ ਨਹੀਂ ਇੱਥੇ ਸੱਥਰ 'ਤੇ ਆ ਕੇ ਬਹਿਣ ਦਾ।
ਹੂੰ
ਮਗਰੋਂ ਅਗਲੇ ਹਮਦਰਦੀਆਂ, ਇਹੋ ਜਿਹੀਆਂ ਹਮਦਰਦੀਆਂ ਵਟੋਰਨ ਤੋਂ ਤਾਂ ਫਿਰ ਬੰਦਾ ਵੈਸੇ ਹੀ ਚੰਗਾ ਜੀ।
ਜੀ।
ਕੀ ਫਾਇਦਾ? ਲਿਸਟ ਤੁਹਾਡੇ ਹੱਥ 'ਚ ਹੈ, ਲਿਸਟ ਬੰਦਾ ਲਈ ਫਿਰਦਾ, ਫਿਰ ਪੈਸਾ ਸਰ ਜਾਂ ਦੱਸ ਦੇਣ ਵੀ ਫਲਾਨਾ ਬੰਦਾ ਤੇਰਾ ਤਾਂ ਪੈਸਾ ਲੈ ਗਿਆ।
ਹੂੰ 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 ਸਹੀ ਹੈ ਜੀ, ਬਿਲਕੁਲ।
ਇਹ ਰੋਸ ਤਾਂ ਇਹਨੂੰ ਨਾ ਹੋਵੇ, ਜਾਂ ਜੇ ਕਾਗਜ਼ਾਂ 'ਚ ਹੀ ਪੈ ਗਿਆ ਉਹ ਵੀ ਦੱਸ ਦੇਣ।
ਹਾਂ, ਹਾਂ ਜੀ। ਇੱਕ ਵੀਰ ਦਾ ਹੋਰ ਦਾ ਵੀ ਨਾਮ ਆਇਆ ਹੋਇਆ ਜਿਨ੍ਹਾਂ ਵੱਲੋਂ ਘਰ ਆ ਜਿਹੜਾ ਬਣਾ ਲਿਆ ਗਿਆ ਸੀ। ਅੱਗੇ ਆ ਜਾਓ ਤੁਸੀਂ।
ਇਹ ਮਜ਼ਦੂਰ ਦੀ ਤੁਹਾਨੂੰ ਹਾਲਤ ਮੈਂ ਦੱਸ ਦਿੰਦਾ ਜੀ, ਇਹ ਵਿਚਾਰਾ ਗੋਡਿਆਂ ਦਾ ਹੀ ਹੈ ਜੀ, ਵੇਖ ਲਓ ਕਿਵੇਂ ਖੜਾ ਹੈ। ਇਹਨੇ ਦੂਣ ਸਵਾਏ ਚੱਕ ਕੇ ਜਦੋਂ ਉੱਤੇ ਡਿੱਗਦਾ ਸੀ, ਇਹਨੇ ਵਿਚਾਰੇ ਨੇ ਪਾ ਲਿਆ। ਹੁਣ ਕੀ ਆਉਂਦਾ, ਜੇ ਕੋਈ ਮੁਲਾਜ਼ਮ ਆਉਂਦਾ, ਤੇਰਾ ਤਾਂ ਬਾਈ ਪਿਆ ਵਾ ਪਿਆ ਵਾ, ਉਹਨਾਂ ਨੂੰ ਐ ਨਹੀਂ ਪਤਾ ਜੀ ਇਹ ਪਿਆ ਕਿਵੇਂ ਹੈ। ਕਿਸੇ ਨੇ ਅਫਸਰ ਨੇ ਇਹਨੂੰ ਐ ਪੁੱਛਿਆ ਵੀ ਤੂੰ ਪਿਆ ਕਿਵੇਂ ਹੈ ਇਹ, ਵੀ ਜਾਂ ਤੂੰ ਸੀਰੀ ਲਾ ਕੇ ਪਾਇਆ ਜਾਂ ਆਪਦੇ ਘਰ ਦੇ ਵਿੱਚੋਂ ਕੁਛ ਵੇਚ ਕੇ ਪਾਇਆ ਜਾਂ ਗਹਿਣਾ ਚੱਕ ਕੇ ਪਾਇਆ ਜਾਂ ਕੋਈ ਵਿਆਜੂ ਸਬਾਈ ਕਿਵੇਂ ਬੜੇ। ਕੋਈ ਨਹੀਂ ਪੁੱਛਦਾ ਇਹ ਗੱਲ, ਐ ਵੇਖ ਲੈਂਦੇ ਪੈ ਗਿਆ, ਪੈ ਐਵੇਂ ਗਿਆ ਬਾਈ, ਮੰਤਰ ਨਾ ਪੈਂਦਾ ਹੋਵੇ ਤਾਂ ਫਿਰ ਕਿੱਦੇ ਦਾ ਹੀ ਪੈ ਜਾਂਦਾ। ਆਹ ਮਜ਼ਦੂਰ ਵੀ ਵਿਚਾਰਾ ਪਾ ਲੈਂਦਾ ਜੇ ਐ ਪੈਂਦਾ ਹੁੰਦਾ ਤਾਂ।
ਠੀਕ ਹੈ, ਵੀ ਜਦੋਂ ਡਿੱਗਦਾ ਮਰਦੇ ਨੂੰ ਅੱਕ ਚੱਬਣਾ ਪੈਂਦਾ।
ਹਾਂਜੀ ਹਾਂਜੀ, ਮਰਦੇ ਨੂੰ ਅੱਕ ਚੱਬਣਾ ਪੈਂਦਾ ਜੀ।
ਇਹ ਬਜ਼ੁਰਗ ਆ ਜਿਹੜਾ ਇਕੱਲਾ ਰਹਿ ਰਿਹਾ ਇੱਥੇ, ਪਰ ਉਹਨਾਂ ਦਾ ਪਰਿਵਾਰ ਹੋਣਾ ਨਾਲ।
ਹਾਂਜੀ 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 ਹਾਂਜੀ, ਪਰਿਵਾਰ ਆ ਜੀ ਉਹਦਾ, ਵਿਚਾਰਾ ਵਧੀਆ ਬੰਦਾ, ਪਰਿਵਾਰ ਸਮੇਤ ਵਿਚਾਰਾ ਰਹਿ ਰਿਹਾ। ਜਦੋਂ ਜਮਾਂ ਉੱਤੇ ਡਿੱਗਦਾ ਸੀ, ਸਾਡੇ ਵੇਖਣ ਦੀ ਗੱਲ ਹੈ। ਫੋਟੋ ਪਈ ਹੈ ਬਾਈ ਤੇਰੇ ਕੋਲ ਕੋਈ ਕਵਰੇਜ ਤੇਰੇ ਮਕਾਨ ਦੀ?
ਮਕਾਨ ਦੀ ਫੋਟੋ ਵੇਖੀ।
ਇਹੋ ਜਿਹੀ ਹਾਲਾਤ ਦਾ ਹੀ ਉਹ ਸੀਗਾ, ਨਾਲੇ ਉਹ ਕੱਚਾ ਸੀਗਾ। ਮੰਨ ਕੇ ਚੱਲੋ ਹੁਣ ਇਹਨੂੰ ਆਪਾਂ ਐ ਕਹੀਏ ਤੇਰਾ ਮਕਾਨ ਪੱਕਾ ਪੱਕਾ, ਇਹ ਹਾਲਤ ਪੱਕਿਆਂ ਵਾਲੀ ਕੋਈ ਦਿਖਦੀ ਹੈ ਕਿਸੇ ਪਾਸੇ ਇਹਦੀ? ਇਹਦਾ 2 ਦਿਨਾਂ ਦਾ ਮੀਂਹ ਨਹੀਂ ਚੱਲਦਾ, ਇਹ ਬੰਦੇ ਦੀ ਜਾਨ ਲੈ ਲੂਗਾ।
ਠੀਕ ਹੈ, ਤਾਂ ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਕਿ ਕਿਵੇਂ ਬਿਲਕੁਲ ਅੰਦਰੋਂ ਜਿਹੜੀਆਂ ਛੱਤ ਆ, ਜਿਹੜੀ ਛੱਤ ਦੇ ਵਿੱਚ ਮੋਰੇ ਵੀ ਨਿਕਲੇ ਹੋਏ, ਤਸਵੀਰਾਂ ਦੇ ਵਿੱਚ ਦਿਖਾਇਆ ਜੋ, ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ।
ਬਚਾ ਲਓ, ਤੁਹਾਡੇ ਗੁਣ ਗਾਉਣਗੇ ਵਿਚਾਰੇ। ਪਹਿਲੇ ਵੱਸ ਹੈਗਾ ਤਾਂ ਸਾਡੀ ਬੇਨਤੀ ਹੈ ਜੀ ਹੱਥ ਬੰਨ੍ਹ ਕੇ ਵੀ ਬਚਾ ਲਓ ਇਹਨਾਂ ਜਾਨ ਬਚਾ ਲਓ, ਬੰਦਾ ਨਹੀਂ ਬਣਦਾ ਜੀ ਛੇਤੀ, ਮਗਰੋਂ ਫਿਰ ਕੋਈ ਫਾਇਦਾ ਨਹੀਂ ਇੱਥੇ ਉਹ ਰੋਣ ਦਾ।